ਮੈਸੇਜ ਵੀ ਆ ਸਕਦੇ ਕਿਸੇ ਸੂਟ ਦੇ। ਬਹੁਤ ਗਲਾਸ ਔਰਗੈਂਜ਼ਾ, ਇੰਨਾ ਮਲਾਈ ਕੱਪੜਾ ਹੈ ਨਾ, ਪੁੱਛੋ ਕੁਛ ਨਾ। ਨਾਲ ਇਹਦੇ ਕ੍ਰਸ਼ ਆਈਸ ਕਾਟਨ ਦੀ ਬਾਟਮ ਲੱਗੀ ਹੈ। ਸ਼ਰਟ ਨੂੰ ਲਾਈਨਿੰਗ ਹੈ, ਸਲਵਾਰ ਨੂੰ ਲਾਈਨਿੰਗ ਨਹੀਂ ਲੱਗਣੀ। ਬਾਰਾਂ ਸੌ ਦਾ ਸੂਟ ਹੈ ਜੀ। ਚਲੋ, ਵਾਓ ਮਤਲਬ ਵਾਓ। ਚਲੋ ਜੀ, ਸਾਇਲੈਂਟ ਕਰ ਦੇ ਫੋਨ, ਚੁੱਕ ਮੋਹਿਤ। ਬਹੁਤ ਹੀ ਪਿਆਰਾ ਸੂਟ ਹੈ। ਓ ਹੋ ਹੋ, ਇਹ ਸਿਰਫ ਮੇਰੇ ਕੋਲ ਹੈ, ਓਪਨ ਚੈਲੰਜ, ਕਿਤੋਂ ਹੋਰ ਮਿਲ ਜੇ। ਔਰ ਇਹ ਕਲਰ ਚਾਰਟ ਦੇਖੋ, ਬਹੁਤ ਹੀ ਸੋਹਣਾ ਜੀ। ਫਿਰ ਵਾਓ ਕੰਮ ਹੋ ਗਿਆ ਤੇ ਪਲੇਨ ਆਪਣੇ ਕੋਲ ਲਿਨਨ ਆ ਗਈ ਹੈ, ਇੰਪੋਰਟਡ ਮਲਾਈ, ਟੌਪ ਕੁਆਲਿਟੀ ਹੋਏਗੀ, ਲੋਕਲ ਕੁਆਲਿਟੀ ਕੋਈ ਨਹੀਂ। ਇੱਕ ਵਧੀਆ ਸਟੱਫ ਆਇਆ ਕਿ ਪੁੱਛੋ ਕੁਛ ਨਾ। ਐਸਕੇ ਪ੍ਰੀਮੀਅਮ ਦਾ ਆਇਆ ਪਲੱਸ ਲਕਸ਼ਮੀ ਟੈਕਸਟਾਈਲ। ਇਹਦਾ ਇਹਦਾ ਨਾ ਕੁਛ ਕਹਿਣ ਦੀ ਲੋੜ ਹੀ ਨਹੀਂ, ਕਸਟਮਰ ਕਹਿੰਦਾ ਠੀਕ ਹੈ ਭਾਜੀ, ਦੇ ਦਿਓ। ਚਲੋ ਕਲਰ ਚਾਰਟ ਦਿਖਾਓ ਬੇਟਾ ਸਿੰਗਲ ਕਰਕੇ। ਆਏਗਾ ਜੀ ਇਹ ਵਾਲਾ ਪ੍ਰੋਪਰ ਕਲਰ ਦਿਖਾਓ। ਵਾਓ, ਪ੍ਰੋਪਰ ਕਲਰ ਆਣਗੇ। ਲਓ ਜੀ, ਬਲੈਕ ਕਲਰ ਆਏਗਾ। ਇੰਨਾ ਕੁ ਫਾਈਨ ਕੱਪੜਾ, ਮਲਾਈ ਕੱਪੜਾ ਕਿ ਪੁੱਛੋ ਹੀ ਕੁਛ ਨਾ ਤੁਸੀਂ। ਕਲਰ ਚਾਰਟ ਤੁਸੀਂ ਚੈੱਕ ਕਰੀ ਜਾਓ, ਸਕਰੀਨਸ਼ਾਟ ਲਈ ਜਾਓ। ਹੌਲੀ ਪੁੱਤ ਹੌਲੀ, ਇੰਨੀ ਕਾਹਲੀ ਨਹੀਂ। ਚਲੋ ਸ਼ਾਬਾਸ਼। ਤੁਹਾਨੂੰ ਮੈਂ ਕਲੋਜ਼ਲੀ ਵਿਖਾ ਦੇਣਾ ਪਹਿਲਾਂ ਤੇ। ਇਹ ਦੇਖੋ, ਬਹੁਤ ਹੀ ਪਿਆਰੀ ਸੌਫਟ ਵਾਲੀ। ਲਓ ਜੀ, ਇਹ ਚੁੱਕ। ਚਲੋ ਅੱਗੇ ਆ ਬਰਬਰੀ ਪ੍ਰਿੰਟ ਚੈੱਕ ਕਰੋ। ਇੰਨਾ ਕੁ ਸੌਫਟ ਕੱਪੜਾ ਹੈ ਨਾ, ਮਲਾਈ ਕੱਪੜਾ। ਵਾਓ। ਚਲੋ ਇਹ ਕਲਰ ਚੈੱਕ ਕਰੋ, ਬਹੁਤ ਸੋਬਰ ਚੀਜ਼ਾਂ। ਓਏ ਹੋਏ ਹੋਏ ਹੋਏ, ਵਾਓ, ਕਾਫੀ, ਵਾਹ ਜੀ ਵਾਹ। ਇੱਧਰ ਕਲਰ ਚਾਰਟ। ਮੈਂ ਸਾਰੀਆਂ ਸਰਦਾਰੀ ਸੋਬਰ ਸ਼ੇਡਸ ਲੈ ਕੇ ਆਇਆ ਜੀ। ਇਹ ਇਜਿਪਸ਼ੀਅਨ ਸਿਲਕ ਬਹੁਤ ਹੀ ਪਿਆਰਾ, ਲਾਸਟ ਪੀਸ ਸਾਡੇ ਕੋਲ ਬਚੇ ਨੇ। ਟੌਪ ਦੀਆਂ ਚੀਜ਼ਾਂ ਨੇ, ਬਿਊਟੀਫੁਲ ਸੂਟ ਹੈ। ਪ੍ਰਾਈਸ ਇਹਨਾਂ ਦਾ ਚਲੋ ਬਾਰਾਂ ਸੌ ਪੰਜਾਹ 'ਚ ਦਿੱਤਾ ਸੂਟ, ਪੰਦਰਾਂ ਸੌ ਵਾਲਾ ਸੂਟ ਬਾਰਾਂ ਸੌ ਪੰਜਾਹ 'ਚ ਦਿੱਤਾ। ਮੇਲਾ ਲੁੱਟ ਲਓ ਤੁਸੀਂ। ਲਓ ਜੀ, ਵਾਹ ਜੀ ਵਾਹ। ਫਿਰ burrbery jute. ਲਓ ਜੀ, ਇੰਨਾ ਫਾਈਨ ਕੱਪੜਾ ਹੈ ਨਾ, ਬਹੁਤ ਹੀ ਪਿਆਰਾ ਕੱਪੜਾ ਆਏਗਾ। ਮਸਲੀਨ ਦੀ ਬਾਟਮ ਆਏਗੀ। ਇਹ ਵੀ ਬਾਰਾਂ ਸੌ ਪੰਜਾਹ ਚ ਲੈ ਜਾਓ। ਲਾਸਟ ਪੀਸ ਲੈਫਟ ਨੇ, ਇਹ ਨਹੀਂ ਜੇ ਮਿਲਨੋਂ ਮਿਲਨੇ ਕਿਤੋਂ ਵੀ। ਪ੍ਰਿੰਟ ਓਪਨ ਕਰਕੇ ਦਿਖਾ ਦੇ ਤੁਹਾਨੂੰ, ਇੰਨਾ ਕੁ ਫਾਈਨ ਫੈਬਰਿਕ ਹੈ ਨਾ। ਬਾਰਾਂ ਸੌ ਪੰਜਾਹ ਚ ਇਹ ਵੀ ਪ੍ਰਿੰਟ ਦਿੱਤਾ ਤੁਹਾਨੂੰ। ਇਹ ਵੇਖੋ, ਚੈੱਕ ਕਰੋ, ਮਸਲੀਨ ਇੰਪੋਰਟਡ ਹੈ, ਟੌਪ ਕੁਆਲਿਟੀ। ਚਲੋ ਪੁੱਤਰ ਅੱਗੇ। ਔਰ ਇਹ ਦੇਖੋ, ਬਹੁਤ ਹੀ ਪਿਆਰਾ, ਸਿਰਫ ਤੇ ਸਿਰਫ ਬਾਰਾਂ ਸੌ ਪੰਜਾਹ ਚ ਪਿਓਰ ਓਰੀਜਨਲ ਬਰਬਰੀ। ਇਹ ਚੀਜ਼ ਇੰਨਾ ਪਿਆਰ ਤੁਸੀਂ ਦੇ ਰਹੇ ਹੋ ਨਾ ਇਹਨਾਂ ਨੂੰ ਕਿ ਪੁੱਛੋ ਕੁਛ ਨਾ। ਸੌਰੀ, ਮੈਂ ਪੁੱਠੇ ਫੜ ਲਏ। ਲੋ ਜੀ, ਇਹ ਜਿਹੜੀ ਚੀਜ਼ ਹੈ, ਸ਼ਰਟ camric cotton, ਕੋਟਾ ਦੁਪੱਟਾ, ਸਾਰਾ ਵਰਕ, ਨਾਲ ਬਾਟਮ ਤੇ ਵਰਕ, ਬਾਰਾਂ ਸੌ ਰੁਪਏ ਦੇ ਵਿੱਚ ਸੂਟ ਆਏਗਾ। ਓਕੇ ਜੀ, ਲਓ ਜੀ, ਚੈੱਕ ਕਰੋ। ਸਿਰਫ ਸਕਰੀਨਸ਼ਾਟ ਲੈਣੀ ਤੁਸੀਂ ਤੇ ਬੁੱਕ ਕਰਨੀ। ਇੰਨਾ ਇੰਨਾ ਪਿਆਰ ਦੇ ਰਹੇ ਨਾ ਲੋਕੀ ਇਸ ਚੀਜ਼ ਨੂੰ, ਪੁੱਛੋ ਕੁਛ ਨਾ, ਬਹੁਤ ਪਿਆਰ।
ਇਹ ਦੇਖੋ ਜੀ, ਵਾਓ, ਠੀਕ ਹੈ, ਚੀਜ਼ਾਂ ਸੋਹਣੀਆਂ ਨੇ। ਲਓ ਜੀ, ਤੇ ਮੈਂ ਪ੍ਰਸ਼ਾਦਾ ਛਕਿਆ ਸੀ ਤੇ ਮੈਂ ਕਿਹਾ ਚਲੋ ਲਾਈਵ ਹੋ ਜੀ, ਨਾਲੇ ਪਚ ਜੂਗਾ। ਠੀਕ ਹੈ, ਤੇ ਲਓ ਜੀ, ਮਤਲਬ ਕਿ ਸੋਬਰ ਤੇ ਜੈਂਟਲੀ ਚੀਜ਼ਾਂ। ਇਹਨਾਂ ਦਾ ਪ੍ਰਾਈਸ ਆਏਗਾ ਜੀ ਬਾਰਾਂ ਸੌ, ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਆਉਣੀ ਹੈ, ਇਹ ਦੇਖੋ ਜੀ, ਇਹ ਪੰਜ metre pure three D digital suit ਹੈ camric cotton ਦਾ, ਪਲੱਸ ਇਹਦੇ ਨਾਲ ਸਿੰਗਾਪੁਰੀ ਸ਼ਿਫੋਨ ਦਾ ਦੁਪੱਟਾ। ਇਹ ਆ ਗਿਆ ਸੂਟ, ਨਾਲ ਇਹਦੇ ਇਹ ਦੁਪੱਟਾ ਸਿੰਗਾਪੁਰੀ ਸ਼ਿਫੋਨ ਦਾ, ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਹੈ। ਅਗਰ ਕੱਪੜੇ ਦਾ ਕਲਰ ਬਲੀਡ ਹੋ ਜੇ, ਰੰਗ ਨਿਕਲ ਜੇ, ਸੂਟ ਸਾਡਾ। ਚੈੱਕ ਭੈਣ ਨੂੰ ਚੈੱਕ ਨਹੀਂ ਹੋਣਾ। ਇਹਦੇ ਵਿੱਚ ਮੈਂ ਤੁਹਾਨੂੰ ਰੰਗ ਵਿਖਾ ਦੇਣਾ ਜੀ। ਲਓ, ਇਹਦੇ ਨਾਲ ਪ੍ਰਿੰਟ ਆ ਤੁਸੀਂ ਪ੍ਰਿੰਟ ਦੇਖ ਲਿਆ, ਦੁਪੱਟਾ ਆ ਗਿਆ, ਠੀਕ ਹੈ। ਗਿਆਰਾਂ ਸੌ ਪੰਜਾਹ ਸੂਟ ਦਵਾਂਗੇ। ਨੈਕਸਟ ਲਓ ਜੀ, ਇਹਦਾ ਆਪਣਾ ਪੰਜਾਹ ਰੁਪਏ ਮਹਿੰਗੇ ਕਿਉਂਕਿ ਦੁਪੱਟਾ ਮਲਟੀ ਕਲਰ ਦਾ, ਠੀਕ ਹੈ। ਇਹਦਾ ਪ੍ਰਾਈਸ ਬਾਰਾਂ ਸੌ ਆਏਗਾ ਇਹ ਦੁਪੱਟੇ ਨਾਲ। ਓਕੇ, ਆ ਚੈੱਕ ਕਰੋ ਤੁਸੀਂ। ਔਰ ਪਲੀਜ਼ ਮੇਰੀਆਂ ਭੈਣਾਂ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਲਓ ਜੀ, ਇੱਕ ਨਾ ਆਏਗਾ ਜੀ ਗ੍ਰੀਨ ਦੁਪੱਟਾ। ਓਕੇ, ਟੌਪ ਦੀ ਚੀਜ਼ ਹੈ। ਇਹਦੇ ਵਿੱਚ ਕਲਰ ਚਾਰਟ ਬਹੁਤ ਸੋਹਣੇ, ਆਲ ਓਵਰ ਸੂਟ ਨੇ। Because ਮੈਂ ਤੁਹਾਨੂੰ ਰਿਐਲਿਟੀ ਦੱਸਦਾ, ਸੇਮ ਸੂਟ ਕਿਤੋਂ ਨਹੀਂ ਮਿਲਣਾ ਮੇਰੇ ਤੋਂ ਇਲਾਵਾ। ਮੈਂ ਮੇਰੇ ਕੋਲ ਕੋਰੇ ਕਾਗਜ਼ ਤੇ ਲਿਖਾ ਲਓ, ਜਿੱਥੋਂ ਮਰਜ਼ੀ ਲਿਖਾ ਲਓ, ਕਿਉਂਕਿ ਮੈਂ ਜਿਹੜਾ ਦੁਪੱਟਾ ਹਾਈ ਕੁਆਲਿਟੀ ਦਾ ਲਵਾਉਣਾ, ਕਲਰ ਜਿਹੜੇ ਆ ਪ੍ਰੋਪਰ ਕੈਰਾਟਿਨ ਦੇ ਪਵਾਈ ਦੇ ਕਿ ਕਲਰ ਬਲੀਡ ਨਾ ਹੋਵੇ, ਠੀਕ ਹੈ ਜੀ। ਆਹ ਦੇਖੋ, ਸੇਮ ਸੂਟ ਨਹੀਂ ਮਿਲੇਗਾ, ਪ੍ਰਿੰਟ ਮਿਲ ਜਾਏਗਾ ਵਿਦ ਦੁਪੱਟਾ ਨਹੀਂ ਮਿਲਣਾ, ਦੁਪੱਟੇ ਦੀ ਕੁਆਲਿਟੀ ਨਹੀਂ ਉਹ ਤੁਹਾਨੂੰ ਮਿਲਣੀ, ਠੀਕ ਹੈ ਜੀ। ਸੋਬਰ ਜੈਂਟਲੀ ਕੱਪੜਾ ਵੀ। ਪੈਸਾ ਕਮਾਉਣਾ ਮੇਰਾ ਮੋਟਿਵ ਨਹੀਂ ਹੈਗਾ, ਮੇਰਾ ਮੋਟਿਵ ਹੈਗਾ ਚੰਗੀ ਚੀਜ਼ ਕਿਸੇ ਨੂੰ ਪ੍ਰੋਵਾਈਡ ਕਰਕੇ ਪੈਸਾ ਕਮਾਉਣਾ। ਆਹ ਦੇਖੋ ਚੀਜ਼ਾਂ, ਠੀਕ ਹੈ ਨਾ, ਥੋੜੀ ਵਿਕ ਜੇ ਚੰਗੀ ਵਿਕ ਜੇ, ਮੁੱਕਦੀ ਗੱਲ ਜਿਹੜੀ ਇਹ ਹੈ। ਉਹ ਕਸਟਮਰ ਆਇਆ ਤੇ ਕਹਿੰਦਾ ਪੁੱਤਰ ਕਿੰਨੇ ਸਾਲ ਹੋ ਗਏ ਦੁਕਾਨ ਨੂੰ? ਮੇਰੇ ਚਾਰ ਸਾਲ ਹੋਣੇ ਆ। ਕਹਿੰਦਾ ਮੈਂ ਇੱਕ ਚੀਜ਼ ਵੇਖਣ ਡਿਆ ਕਿ ਅੰਨੇ ਵਾਹ ਨੀ ਮਾਲ ਭਰਿਆ ਤੂੰ, ਮਤਲਬ ਕਿ ਗੰਦ ਕੂੜਾ ਹੈ ਨਹੀਂ। ਉਹਦੀ ਉਹਨਾਂ ਦੀ ਇਹੀ ਵਰਡਿੰਗ ਸੀ ਕਿ ਬੇਟਾ ਤੂੰ ਗੰਦ ਕੂੜਾ ਨਹੀਂ ਭਰਿਆ, ਸੋ ਚੰਗੀ ਗੱਲ ਹੈ ਜਿਹੜਾ ਲਿਆਇਓ ਵਿਕ ਜੇ। ਸੋ ਕੰਮ ਤੁਸੀਂ ਵੀ ਉਹ ਕਰੋ, ਆਏ ਰਕਮ ਖਰੀ ਕਰੋ। ਚੱਲ ਬਈ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਸਾਰੀਆਂ ਸੋਬਰ ਚੀਜ਼ਾਂ ਦਿਖਾਵਾਂਗਾ। ਆਹ ਦੇਖੋ ਬ੍ਰਾਂਡ ਤੁਸੀਂ ਮੇਰਾ ਚੈੱਕ ਕਰੋ, ਏਕੇਟੈਕਸ ਬ੍ਰਾਂਡ, ਹਾਈ ਮਿਲਾਂ ਦਾ ਫੈਬਰਿਕ ਸਾਰਾ ਇੱਧਰ ਚੈੱਕ ਕਰੋ। ਮੰਮੀਆਂ ਨੂੰ ਖੁਸ਼ ਕਰੋ, ਸੱਸਾਂ ਨੂੰ ਖੁਸ਼ ਕਰੋ, ਭਰਜਾਈਆਂ ਭੈਣਾਂ ਨੂੰ ਸਾਰਿਆਂ ਨੂੰ ਖੁਸ਼ ਕਰੋ। ਬੜੇ ਬੜੇ ਸੋਹਣੇ ਪ੍ਰਿੰਟ ਆ ਗਏ ਨੇ। ਆਹ ਦੇਖੋ ਜੀ, ਜੈਂਟਲੀ ਪ੍ਰਿੰਟ ਨੇ, ਮਤਲਬ ਕਿ ਲੋਹਾ ਇਦਾਂ ਦਾ ਕੱਪੜਾ ਹੈ ਕਿ ਇਹ ਫਟਦਾ ਹੀ ਨਹੀਂ। ਹੁਣ ਇਹ ਉਹ ਆਪਣਾ ਇੰਗਲੈਂਡ ਤੋਂ ਕਸਟਮਰ ਨੇ ਸਾਰੇ ਸੂਟ ਰਖਵਾਏ ਮੇਰੇ ਕੋਲ, ਇਹਦੇ ਨਾਲ ਦੇ ਸੇਮ ਪ੍ਰਿੰਟ ਕਿੰਨੇ ਲੈ ਲਏ ਉਹਨਾਂ ਨੇ। ਕਹਿੰਦੇ ਭਾਜੀ ਮੰਮੀ ਮੇਰੇ ਨੂੰ ਸੂਟ ਦਿਓ, ਤੇ ਮੈਂ ਠੀਕ ਹੈ ਭੈਣ ਕੋਈ ਚੱਕਰ ਨਹੀਂ। ਆਹ ਦੇਖੋ, ਇਹਦੀ ਵੀਡੀਓ ਤੁਸੀਂ ਵਾਇਰਲ ਕਾਫੀ ਕੀਤੀ ਸੀਗੀ ਹਨਾ। ਸੋ ਲਓ ਜੀ, ਇਹ ਦੇਖੋ। ਹੁਣ ਲੋਕੀ ਕਹਿੰਦੇ ਕਿ ਭਾਜੀ ਸੂਟ ਦਿਖਾਓ ਜੀ ਸਦਕੇ, ਭਾਜੀ ਸੂਟ ਵਿਖਾਓ ਪੰਜ ਛੇ ਸੌ ਵਾਲਾ। ਪੰਜ ਛੇ ਸੌ ਵਾਲਾ ਕਿੱਥੋਂ ਦੇ ਦਈਏ? ਪੰਜ ਛੇ ਸੌ ਦਾ ਤੇ ਪਲੇਨ ਨਹੀਂ ਮਾਲ ਮਿਲਦਾ ਪਿਆ। ਵਧੀਆ ਜੀ ਵਧੀਆ, ਪੰਜ ਛੇ ਸੌ ਦਾ ਤੇ ਪਲੇਨ ਸੂਟ ਨਹੀਂ ਮਿਲਦਾ ਸਾਨੂੰ, ਕੀ ਦੱਸੀਏ ਆਪਾਂ। ਤੇ ਲੋਕੀ ਚਲੋ ਕੋਈ ਗੱਲ ਨਹੀਂ। ਲੋ ਜੀ, ਇਹ ਚੀਜ਼ਾਂ ਦੇਖੋ ਤੁਸੀਂ, ਵਾਓ। ਦੀਦੀ ਮੈਂ ਨਹੀਂ ਕਰ ਸਕਦਾ ਭਰਾ ਸੀਓਡੀ, ਇਹ ਤਾਂ ਪੈਸੇ ਦਿੱਤੇ ਹੋਏ ਹਰਿਆਣੇ 'ਚ ਪੈਸੇ ਨਹੀਂ ਦੇਣ ਦੇ ਲੋਕੀ ਤੇ। ਕੋਰੀਅਰ ਵਾਲੇ ਜਿਹੜੇ, ਸੌਰੀ, ਜਿਹੜੇ ਕੋਰੀਅਰ ਵਾਲੇ ਨੇ ਉਹ ਕਸਟਮਰ ਨੂੰ ਉਹ ਪਾਰਸਲ ਹੀ ਨਹੀਂ ਦੇਣ ਦੇ, ਹਰਾਮੀ ਆਪ ਆਪੇ ਹੀ ਚੋਰੀ ਕਰੀ ਜਾਣ ਡੇ ਨੇ, ਕੀ ਕਰੀਏ। ਆ ਲਓ ਜੀ, ਇਹ ਟੌਪ ਦੀ ਕੁਆਲਿਟੀ ਔਰ ਇਹਨਾਂ ਦੁਪੱਟਾ ਮਸਲੀਨ ਦਾ ਲਵਾਇਆ ਆਪਾਂ। ਦੇਖਿਆ ਪ੍ਰਿੰਟ ਚੈੱਕ ਕੀਤਾ, ਸੋਬਰ ਪ੍ਰਿੰਟ ਪੇਸਟਲ। ਹੁਣ ਕਈ ਕਹੋ ਭਾਜੀ ਗੂੜੇ ਰੰਗ ਵਿਖਾਓ, ਉਹ ਮੈਨੂੰ ਸਮਝ ਨਹੀਂ ਆਉਂਦੀ ਕਿ ਕਿੰਨੇ ਕੁ ਗੂੜੇ ਪਾ ਲੋਗੇ ਤੁਸੀਂ ਗਰਮੀਆਂ ਵਿੱਚ, ਹੈਂ? ਗੂੜੇ ਰੰਗ ਵਿਖਾਓ, ਫਿਰ ਕਹਿੰਦੇ ਗੂੜੇ ਰੰਗ ਵਿਖਾਓ। ਆਇਓ ਰੱਬਾ। In summers only you can wear pastel shades, light shades, ਕਿ ਜਿਹੜਾ ਤੁਹਾਡੀ ਬੋਡੀ ਨੂੰ ਕਪੜਾ ਨਾ ਖਾਵੇ, ਹੀਟ ਨਾ ਵੜੇ ਅੰਦਰ। ਇੱਧਰ ਵੇਖੋ, ਦੱਸੋ ਪ੍ਰਿੰਟ ਹੈ ਸੋਬਰ ਕਿ ਨਹੀਂ ਸਾਰੇ? ਲਓ ਜੀ, ਹੁਣ ਉਸ ਤੋਂ ਸੱਚ ਉਹ ਵੀ ਉਹ ਆ ਗਿਆ, ਮਸਟਰਡ ਆ ਗਿਆ। ਹੁਣ ਇੱਕ ਇਹ ਚੀਜ਼ ਹੈ ਜੀ, ਹੁਣ ਇਹ ਚੌਦਾਂ ਸੌ ਦਾ ਸੂਟ ਆਏਗਾ, ਇਹ ਚੌਦਾਂ ਸੌ ਦਾ ਸੂਟ ਆਏਗਾ। ਇੱਕੋ ਹੀ ਸੂਟ ਬਚਿਆ ਮੇਰੇ ਕੋਲ ਚੌਦਾਂ ਸੌ ਦਾ, ਕਿਉਂਕਿ ਇਹ ਪ੍ਰਿੰਟ ਹੋਰ ਹਿਸਾਬ ਦਾ ਬਟਰ ਕਾਟਨ ਹੈ, ਪਲੱਸ ਇਹਦੇ ਨਾਲ ਲੱਗਾ ਮਸਲੀਨ ਦਾ ਦੁਪੱਟਾ। ਓਕੇ ਜੀ, one only one suit left. ਠੀਕ ਹੈ ਜੀ, ਇਹ ਆਏਗਾ ਜੀ ਬਾਰਾਂ ਸੌ ਪੰਜਾਹ ਦਾ। ਉਹ ਦੇਖਣਾ ਭਾਜੀ ਇਹ ਕੋ ਬਾਰਾਂ ਸੌ ਪੰਜਾਹ, ਇਹਨਾਂ ਲੱਗਾ ਸਿੰਗਾਪੁਰੀ ਸ਼ਿਫੋਨ ਦਾ ਦੁਪੱਟਾ। ਮੈਂ ਮੈਡਮ ਦੱਸਦਾ ਪਿਆ ਜੀ ਪ੍ਰਾਈਸ। ਓਕੇ, ਹੁਣ ਮੈਂ ਤੁਹਾਨੂੰ ਦਫਨ ਜਾ ਰਿਹਾ, ਦਫਨ ਦੱਸਣ ਜਾ ਰਿਹਾ ਪ੍ਰਿੰਟ ਸੂਟ, ਠੀਕ ਹੈ। ਲਓ ਜੀ, ਇੱਕ ਪਾ ਤੇ ਇੱਕ ਧੋ, ਇੱਕ ਹਜ਼ਾਰ ਦੇ ਦੋ, ਠੀਕ ਹੈ। ਲਓ ਜੀ, ਹੁਣ ਦੋਸਤੋ ਮਾਰਕੀਟ 'ਚ ਪ੍ਰਿੰਟ ਵਿਕਦੇ ਨੇ ਬੜੇ, ਪਰ ਇਹ ਚੀਜ਼ਾਂ ਕਿੱਥੋਂ ਲੱਭੋਗੇ ਤੁਸੀਂ? ਇਹ ਪ੍ਰਿੰਟ ਚੈੱਕ ਕਰੋ। ਔਰ ਸਭ ਤੋਂ ਵੱਡੀ ਗੱਲ ਬਾਟਮ, ਲੋਕੀ ਕਰਦੇ ਸਾਢੇ ਤਿੰਨ ਸੌ ਚਾਰ ਸੌ ਦਾ ਸੂਟ ਪਾ ਰਹੇ ਨੇ, ਬਟ ਉਹਦੇ ਨਾਲ ਪੀਸੀ ਕਾਟਨ ਦੀਆਂ ਸਲਵਾਰਾਂ, ਪਲੱਸ ਸਲਵਾਰ ਦਾ ਕੱਪੜਾ ਘੱਟ ਜੇ। ਨਾ ਫਸਿਆ ਕਰੋ ਧੋਖੇ ਧੋਖੇਧੜੀ ਤੋਂ ਬਚੋ।
ਬਚ ਜਾਓ, ਕਿਉਂਕਿ ਗਾਹਕ ਮੇਰੇ ਕੋਲ ਆਂਦੇ, ਭਾਜੀ ਉੱਥੇ ਇੰਨੇ ਦਾ ਮਿਲਦਾ ਹੈ, ਤੁਸੀਂ ਸੌ ਰੁਪਇਆ ਮਹਿੰਗਾ। ਮੈਂ ਲਿਆਓ ਕੱਪੜਾ। ਦਸ ਤੋਂ ਵੀਹ ਕਸਟਮਰ ਦਾ ਮੈਂ ਭੁਲੇਖਾ ਕੱਢਿਆ। ਮੈਂ ਕਿਹਾ ਲੋ ਸਲਵਾਰ, ਇੰਨੀ ਇੰਨੀ ਜ਼ਿਆਦਾ ਸਲਵਾਰ ਜਦੋਂ ਕਸਟਮਰ ਨੂੰ ਮਿਲ ਜਾਣੀ ਨਾ ਵੱਡੇ ਬਾਹਰ ਦੀ, ਉਹਨੇ ਕਹਿਣਾ ਠੀਕ। ਲਓ ਜੀ, ਇਹ ਦੇਖੋ ਪ੍ਰਿੰਟ, ਸਾਰੇ ਪ੍ਰਿੰਟ। ਬੋਟਮਾਂ ਸਾਰੀਆਂ ਵਰਧਮਾਨ ਫੈਕਟਰੀ ਦੀ ਆਪਾਂ ਲਵਾਈਆਂ ਹੋਈਆਂ, ਵਰਧਮਾਨ ਬੋਟਮਾਂ, ਠੀਕ ਹੈ। ਇਹ ਦੇਖੋ, ਇੰਪੋਰਟਡ ਕੱਪੜਾ ਸਾਰਾ ਹੀ। ਮੰਨ ਲਓ ਅਗਰ ਕਿਸੇ ਮੇਰੀ ਭੈਣ ਨੇ ਮੇਰੇ ਕੋਲ ਸੂਟ ਹਜੇ ਤੱਕ ਬਾਏ ਨਹੀਂ ਕੀਤਾ ਨਾ, ਤੇ ਤੁਸੀਂ ਇੱਕ ਸੂਟ ਮੰਗਵਾ ਕੇ ਦੇਖ ਲਵੋ, ਠੀਕ ਹੈ। ਇੰਨਾ ਵੱਡਾ ਕੋਈ ਰਿਸਕ ਨਹੀਂ ਹੈਗਾ ਛੇ ਸੌ ਰੁਪਏ ਦਾ, ਸਮਝਦੇ ਇਸ ਗੱਲ ਨੂੰ? ਤੁਸੀਂ ਮੰਗਾ ਕੇ ਦੇਖੋ ਤੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਦੱਸੋਗੇ ਅੱਗੋਂ। ਲਓ ਜੀ, ਇਹ ਪ੍ਰਿੰਟ ਪਤਾ ਨਹੀਂ ਮੈਂ ਕਿੰਨਾ ਕੁ ਵੇਚ ਚੁੱਕਿਆ, ਇੰਨਾ ਸੋਹਣਾ ਪ੍ਰਿੰਟ ਹੈ। ਪਲੱਸ ਇਹ ਦੇਖੋ, ਵਾਓ, ਰਸਟ ਕਲਰ ਦੀ ਇੰਨੀ ਡਿਮਾਂਡ ਹੈ, ਪੁੱਛੋ ਕੁਛ ਨਾ। ਇਹ ਪ੍ਰਿੰਟ ਇੱਕ ਹਜ਼ਾਰ ਰੁਪਏ ਦੇ ਦੋ, ਜੇ ਤੁਸੀਂ ਮੇਰੀ ਸ਼ਾਪ ਤੇ ਆ ਕੇ ਲਵੋਗੇ ਤੇ, ਠੀਕ ਹੈ। ਤੇ ਪਲੱਸ ਜੇ ਤੁਸੀਂ ਆਨਲਾਈਨ ਲੈਣੇ ਨੇ ਤੇ ਗਿਆਰਾਂ ਸੌ ਦੇ ਦੋ ਵਿਦ ਸ਼ਿਪਿੰਗ ਪੈਣੇ ਤੁਹਾਨੂੰ, ਠੀਕ ਹੈ। ਔਰ ਜਿਹੜਾ ਮੇਰੀ ਦੁਕਾਨ ਤੇ ਚੱਲ ਕੇ ਆਏਗਾ, ਉਹਦਾ ਮਾਨ ਤਾਨ ਹੋਰ ਕੀਤਾ ਜਾਏਗਾ। ਪਲੱਸ ਜਿਹੜਾ ਫੇਸਬੁੱਕ ਦੇ ਪੇਜ ਨੂੰ ਫੋਲੋ ਕਰੇਗਾ, ਮੈਂ ਫੇਸਬੁੱਕ ਤੇ ਵੀ ਆ ਗਿਆ, ਜਿਹੜਾ ਫੇਸਬੁੱਕ ਦੇ ਪੇਜ ਨੂੰ ਫੋਲੋ ਕਰੇਗਾ ਉਹਦਾ ਹੋਰ ਮਾਨ ਕੀਤਾ ਜਾਏਗਾ। ਲਓ ਜੀ, ਵਾਓ, ਹੈ ਕਿ ਨਹੀਂ ਪ੍ਰਿੰਟ? ਤੇ ਅਸੀਂ ਬਹੁਤ ਸਾਰਾ ਦਿਨ ਸ਼ਾਪ ਤੇ ਵੀ ਰਹੀਦਾ, ਤੇ ਹੁਣ ਸੋਚਿਆ ਮੈਂ ਲਾਈਵ ਹੋ ਜਾਈਏ, ਭੈਣਾਂ ਫ੍ਰੀ ਹੋਈਆਂ ਹੋਣੀਆਂ। ਠੀਕ ਹੈ ਜੀ, ਪ੍ਰਿੰਟ ਸੋਹਣੇ ਲੱਗ ਰਹੇ ਨੇ, ਤੁਸੀਂ ਭਰਾ ਨੂੰ ਯੈਸ ਨੋ ਕਰੋ, ਠੀਕ ਹੈ। ਓਏ ਹੋਏ ਹੋਏ, ਇੰਨਾ ਕੂਲਾ ਕੱਪੜਾ ਵੀ ਹੋ ਸਕਦਾ, ਇੰਨਾ ਕੂਲਾ ਕੱਪੜਾ ਵੀ, ਵਾਹ ਜੀ ਵਾਹ, ਵਾਓ। ਇਹ ਦੇਖੋ ਪ੍ਰਿੰਟ, ਸੌਫਟ ਪ੍ਰਿੰਟ, ਬਹੁਤ ਮਲਾਈ। ਲਾਈਟ ਬੰਦ ਕਰ ਭੈਣ, ਮੈਂ ਤਾਂ ਅੱਗੇ ਦੀਆਂ ਬੰਦ ਕੀਤੀਆਂ ਲਾਈਟਾਂ। ਮੈਂ ਸ਼ਟਰ ਬੰਦ ਕਰਕੇ ਫੇਰ ਹੀ ਸੂਟ ਸੂਟ ਦਿਖਾ ਰਿਹਾ। ਸ਼ਟਰ ਮੈਂ ਬੰਦ ਕੀਤਾ ਦੁਕਾਨ ਦਾ ਤੇ ਫੇਰ ਦਿਖਾ ਰਿਹਾ। ਆਹ ਦੇਖੋ, ਇਹ ਤੇ ਇੰਨਾ ਵੇਚਿਆ ਨਾ ਪ੍ਰਿੰਟ, ਔਰ ਔਨ ਰਿਪੀਟ ਧੜਾ ਧੜ। ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ ਦਾਤੇ। ਠੀਕ ਹੈ ਜੀ, ਤਸੱਲੀ ਬਖਮ ਪ੍ਰਿੰਟ ਲੱਭ ਰਹੇ ਨੇ ਤੁਹਾਨੂੰ। ਵਾਓ, ਸਕਰੀਨਸ਼ਾਟ ਲਵੋ ਤੇ ਭਰਾ ਦਾ ਮਾਨ ਸਤਿਕਾਰ ਵਧਾਓ। ਓਕੇ, ਆਪਣੀਆਂ ਸਹੇਲੀਆਂ, ਭੈਣਾਂ, ਬੀਬੀਆਂ ਦੇ ਸ਼ੇਅਰ ਕਰੋ ਇਹ ਪ੍ਰਿੰਟ। ਪਤਾ ਮਾਰਕੀਟ 'ਚ ਪ੍ਰਿੰਟ ਬੜੇ ਵਿਕਦੇ, ਮੈਂ ਨਹੀਂ ਪਾਉਂਦਾ। ਗੁਲਾਬ ਜੀ ਵੇਚੋ, ਸਾਰੇ ਵੇਚਣ ਦੇ, ਤੁਸੀਂ ਕਿਉਂ ਨਹੀਂ ਵੇਚਣ ਦੇ? ਮੈਂ ਢੱਠੇ ਖੂਹ 'ਚ ਪੈਣ ਜਾ ਕੇ ਸਾਰੇ ਜਿਹੜੇ ਵੇਚਣ ਦੇ, ਮੈਂ ਕਿਸੇ ਵਰਗੇ ਵੇਚਣੇ ਹੀ ਨਹੀਂ। ਅਲੱਗ ਕਰੋ ਕੁਛ, ਚੰਗਾ ਕਰੋ, ਠੀਕ ਹੈ ਨਾ? ਮੈਂ ਵੇਚਣੇ ਨਹੀਂ। ਗੁਲਾਬ ਜੀ ਵੱਟ ਕੇ ਪੈਸੇ ਦੇ ਦਿਓ, ਲੈ ਜਾਓ। ਮੈਂ ਨਾ, ਇਹ ਤਾਂ ਕੰਮ ਹੀ ਨਹੀਂ ਕਰਨਾ ਕਦੀ।
ਠੀਕ ਹੈ ਕਿ ਨਹੀਂ? ਜੇ ਕੂੜਾ ਵੇਚ ਕੇ ਆਪਣੀ ਦੁਕਾਨਦਾਰੀ ਖਰਾਬ, ਇੱਕ ਵਾਰੀ ਮੈਂ ਡਾਊਨ ਕੱਪੜਾ ਵੇਚਤਾ ਨਾ ਤੇ ਚੰਗਾ ਗਾਹਕ ਮੇਰਾ ਖਰਾਬ ਹੋ ਜਾਣਾ ਸਾਰੇ। ਸੋ ਓਕੇ ਯਾਰ, ਮੈਂ ਤੇ ਮਾਹੇ ਕਮਰਾ ਠੰਡਾ ਹੋਇਆ ਸੀ ਮੇਰਾ। ਆ ਵੇਖੋ, ਠੀਕ ਹੈ। ਹੁਣ ਮੈਂ ਇਕੱਲਾ, ਮੇਰੇ ਨਾਲ ਕੋਈ ਹੈ ਨਹੀਂ ਹੈ ਇਸ ਟਾਈਮ ਤੇ, ਠੀਕ ਹੈ। ਵਾਓ, ਇਹ ਬਾਟਮ ਚੈੱਕ ਕਰੋ। ਠੀਕ ਹੈ, ਸਕਰੀਨਸ਼ਾਟ ਲਈ ਜਾਓ। ਔਰ ਹਾਂ, ਜੇ ਕਿਸੇ ਮੇਰੀ ਭੈਣ ਨੇ ਹੋਲਸੇਲ ਤੇ ਸੂਟ ਲੈਣੇ ਨੇ, ਉਹ ਸਾਡੇ ਨਾਲ ਗੱਲ ਕਰ ਲਿਓ, ਉਹਦਾ ਮਾਨ ਤਾਨ ਪੂਰਾ ਕੀਤਾ ਜਾਏਗਾ। ਓਕੇ, ਸ਼ਾਪ ਹੈਗੀ ਜੀ ਸ਼ਹਿਰ ਕਾਦੀਆਂ, ਡਿਸਟ੍ਰਿਕਟ ਗੁਰਦਾਸਪੁਰ। ਮੈਂ ਥੋੜੇ ਜੇ, ਓਹੋ ਵਾਓ, ਇਹ ਇੰਨਾ ਕੁ ਪਿਆਰਾ, ਬਹੁਤ ਧੰਨਵਾਦ। ਇਹ ਦੇਖੋ, ਮੈਂ ਕਿਹਾ ਇੰਨਾ ਸੌਫਟ ਆ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਸੋਹਣੀ ਸ਼ੇਡ ਹੈ। ਇਹ ਕਲਰ ਬਹੁਤ ਚੱਲਦਾ ਪਿਆ। ਠੀਕ, ਓਹ ਕੂਲਾ ਕਹਿੰਦੇ ਨੇ, ਕੂਲਾ ਕੱਪੜਾ, ਕੂਲਾ ਆ ਆ ਇਹ ਇਹ ਸ਼ੇਡਾਂ ਚੈੱਕ ਕਰੋ। ਛੋਟੀ ਬੂਟੀ ਵਿੱਚ ਡਿਮਾਂਡ ਕਰਦੀਆਂ ਸੀ ਭੈਣਾਂ, ਬਹੁਤ ਪਿਆਰਾ। ਇੱਧਰ ਵੇਖੋ, ਠੀਕ ਹੈ। ਵਾਓ, ਪ੍ਰਿੰਟ ਦੇਖੀ ਜਾਓ ਦੋਸਤੋ। ਓ ਹੋ ਹੋ ਹੋ, ਮਲਾਈ ਕਪੜਾ, ਵਾਓ, ਕਰ ਦੇਗਾ ਸ਼ਦਾਈ ਕਪੜਾ, ਆ ਗਿਆ ਨਿਰਾ ਮਲਾਈ ਕਪੜਾ। ਲਓ ਜੀ, ਸੋਟੀ ਬੂਟੀ, ਓਏ, ਰੈੱਡ ਕਲਰ। ਅੱਛਾ, ਫਿਰ ਰੈੱਡ ਕਲਰ ਦੀ ਵੀ ਡਿਮਾਂਡ ਕਿ ਭਾਜੀ ਤੁਸੀਂ ਰੈੱਡ ਕਲਰ ਨਹੀਂ ਮੰਗਾਉਣਾ। ਹਲੋ, ਲਾਲੋ ਲਾਲ ਆ ਗਿਆ। ਇੱਕ ਪਾ ਤੇ ਇੱਕ ਧੋ, ਬਾਰਾਂ ਸੌ ਦੇ ਦਿਓ। ਯਾ ਇਹ ਪ੍ਰਿੰਟ ਵੇਖੋ ਤੇ ਮੇਲਾ ਲੁੱਟੋ। ਵਾਓ, ਚਾਚੀ ਤੜਕਾ। ਇਹ ਇਹ ਪ੍ਰਿੰਟ ਇੰਨਾ ਕੁ ਮੈਨੂੰ ਫਾਈਨ ਲੱਗਾ ਨਾ, ਇਹਦੇ ਵਿੱਚ ਨਾ ਹਲਕਾ ਹਲਕਾ ਫੋਇਲ ਹੈਗਾ। ਆ ਦੇਖੋ, ਬਹੁਤ ਹੀ ਸੋਬਰ ਸ਼ੇਡਾਂ ਨੇ। ਭੈਣਾਂ ਡਰੈਸਾਂ ਬਣਾਉਣ, ਫਰੋਕਾਂ ਬਣਾਉਣ, ਕੋਟ ਸੈੱਟ ਬਣਾਓ, ਜੋ ਇਹ ਦੇਖੋ ਮਸਟਰਡ, ਜੋ ਮਰਜ਼ੀ ਬਣਾਓ। ਲਓ ਜੀ, ਆਪਣੀਆਂ ਦਾਦੀਆਂ ਨੂੰ ਵੀ ਖੁਸ਼ ਕਰ ਸਕਦੇ ਹੋ ਤੁਸੀਂ। ਠੀਕ ਹੈ, ਬਲੂ, ਵਾਓ, ਆ ਚੈੱਕ ਕਰੋ, ਆਲ ਓਵਰ ਪ੍ਰਿੰਟ ਸੋਹਣੇ ਨੇ। ਓਏ ਹੋਏ ਹੋਏ ਹੋਏ, ਆਲ ਓਵਰ ਤੇ ਬਹੁਤ ਹੀ ਕੁਆਂਟੀਟੀ ਚ ਆਏ ਪ੍ਰਿੰਟ ਸਾਡੇ ਕੋਲ। ਵਾਹ ਵਾਹ ਜੀ ਵਾਹ। ਯਾਰ, ਵੀਡੀਓ 'ਚ ਇੰਨੇ ਦਿਖਾਈ ਨਹੀਂ ਜਾਂਦੇ। ਵਾਹ, ਲਓ ਜੀ, ਯਾਰ ਘਰੇ ਬੈਠੇ ਤੁਹਾਨੂੰ ਪ੍ਰਿੰਟ ਮਿਲਣ ਡੇ, ਹੋਰ ਤੁਹਾਨੂੰ ਕੀ ਚਾਹੀਦਾ ਹੈ? ਨਾ ਕਿਤੇ ਤੇਲ ਲੱਗਣਾ, ਪੈਟਰੋਲ ਹੈ, ਨਾ ਤੁਹਾਡੀ ਕਿਤੇ ਹੈ ਗਰਮੀ, ਨਾ ਕਿਚ ਕਿਚ। ਓਏ ਹੋਏ ਹੋਏ, ਇਹ ਇਹ ਪ੍ਰਿੰਟ ਹੈ ਜਿਹੜਾ ਇੰਨਾ ਮੈਨੂੰ ਪਿਆਰਾ ਲੱਗਾ ਨਾ, ਇੱਕ ਮੇਰਾ ਦਿਲ ਕਰਦਾ ਕਿ ਮੈਂ ਇਹਦੀ ਸ਼ਰਟ ਸਵਾ ਹੀ ਲਵਾਂ ਜਰਾ, ਹਨਾ। ਫਿਰ ਮੈਨੂੰ ਲੱਗਦਾ ਕਿ ਮੇਰੇ ਰੰਗ ਵਰਗਾ ਪ੍ਰਿੰਟ ਹੈਗਾ ਤੇ ਫਿਰ ਮੈਂ ਬਹੁਤਾ ਹੀ ਕਾਲਾ ਲੱਗਾਂਗਾ। ਲਾਨੇ ਜੁਗਾੜ ਕੋਈ ਦਾ। ਇਹ ਦੇਖੋ ਪ੍ਰਿੰਟ। ਭੈਣਾਂ ਨਾ ਕਹਿ ਰਹੀਆਂ ਸੀ ਕਿ ਭਾਈ ਇਹਨੂੰ ਖੋਲ ਕੇ ਵਿਖਾਓ। ਐ ਲੋ ਭੈਣ, ਖੋਲ ਕੇ ਵਿਖਾ ਦਿੰਦੇ ਆਪਾਂ। ਖੁੱਲਿਆ ਹੋਇਆ ਵੀ ਇਦਾਂ ਦਾ ਹੀ ਐ ਲੋ। ਠੀਕ ਹੈ ਜੀ, thank you. Wow, ਇੱਧਰ ਦੇਖੋ ਪ੍ਰਿੰਟ। ਖਿਚੜੀ ਖਾਧੀ ਅੱਜ। ਲਓ, ਇਹਦੇ ਵੀ ਇਹਦੇ ਵੀ ਇੰਨੇ ਮੈਸੇਜ ਆ। ਦਿਖਾਣਾ ਤੁਹਾਨੂੰ ਛੋਟੀ ਬੂਟੀ। ਲਓ, ਇਦਾਂ ਦਾ ਕੱਪੜਾ ਕਿ ਤੁਸੀਂ ਕਹੋਗੇ ਭਾਜੀ ਫਟਦਾ ਕਿਉਂ ਨਹੀਂ। ਇਹ ਦੇਖੋ ਪ੍ਰਿੰਟ, ਵਾਓ ਪ੍ਰਿੰਟ ਹੈਗਾ। ਇੱਧਰ ਜਾ, ਸਾਨੂੰ ਕਿਹੜਾ ਨਹੀਂ ਮਿਲਦਾ ਬਾਜ਼ਾਰੋਂ, ਜਿਹੜੇ ਸਾਰੇ ਵੇਚਦੇ ਸਾਨੂੰ ਵੀ ਮਿਲਦਾ। ਉਹ ਹਰ ਇੱਕ ਦੀ ਆਪਣੀ ਆਪਣੀ ਅੱਖ ਆ, ਮੈਂ ਉਹ ਵੇਚਦਾ ਹੀ। ਇਹ ਦੇਖੋ, ਠੀਕ ਹੈ ਜੀ ਭੈਣ, ਬਾਰਾਂ ਸੌ ਦੇ ਦੋ, ਤੇ ਜਲਦੀ ਜਲਦੀ ਕਰ ਲਓ ਬੁੱਕ। ਵਾਓ, ਡਰੈਸਾਂ ਵਾਸਤੇ ਵਾਓ, ਬਿਊਟੀ। ਓਏ ਹੋਏ ਹੋਏ, ਇਹ ਬਹੁਤ ਸੋਹਣਾ ਪ੍ਰਿੰਟ, ਆਲ ਓਵਰ ਤੇ ਅੰਨੇ ਵਾਹ ਪ੍ਰਿੰਟ। ਠੀਕ ਹੈ, ਇਹ ਪ੍ਰਿੰਟ ਚੈੱਕ ਕਰੋ। ਓਏ ਹੋਏ ਓਏ ਹੋਏ, ਜ਼ਬਰਦਸਤ। ਲਓ, ਠੀਕ ਹੈ, ਬਹੁਤ ਪਿਆਰੀਆਂ ਚੀਜ਼ਾਂ, ਟੌਪ। ਲਓ ਜੀ ਫਿਰ ਠੀਕ ਹੈ, ਸੋਹਣੇ ਲੱਗੇ ਪ੍ਰਿੰਟ? ਪਹਿਲਾਂ ਯੈਸ ਨੋ ਕਰੋ, ਹੌਸਲਾ ਵਧਾਇਆ ਕਰੋ ਭਰਾ ਦਾ। ਹੁਣ ਇੱਕ ਚੀਜ਼ ਹੋਰ ਲੈ ਕੇ ਆਉਣ ਲੱਗਾ ਤੁਹਾਡੇ ਲਈ। ਆਹ ਜਿਹੜੇ ਪ੍ਰਿੰਟ ਮੈਂ ਹੁਣੇ ਦਿਖਾਏ ਸੀ, ਠੀਕ ਹੈ। ਲਓ ਜੀ, ਇਹ ਰੰਗ ਰਸੀ ਹੈ, ਬਾਰਾਂ ਸੌ ਦਾ ਪ੍ਰਿੰਟ ਹੀ ਹਜ਼ਾਰ ਦਾ ਕਰਤਾ ਜੀ। ਇਹਦੇ ਨਾਲ ਦੋਸਤੋ ਜਿਹੜਾ ਕੱਪੜਾ ਮਤਲਬ ਕਿ ਲੋਇਆ, ਇੱਕ ਸੂਟ ਇੱਕ ਹਜ਼ਾਰ ਦਾ ਪੈਣਾ, ਠੀਕ ਹੈ। ਸੇਮ ਪ੍ਰਿੰਟ ਦੂਜੇ ਪੇਜ ਤੇ ਲੱਭ ਦੋ, ਹੀ ਜ਼ਿੰਮੇਵਾਰ ਗੁਲਾਬ ਸਿੰਘ ਜ਼ਿੰਮੇਵਾਰ ਹੈ। ਮੈਨੂੰ ਸਕਰੀਨਸ਼ਾਟ ਪਾਓ, ਲੱਭੋ ਕਿ ਭਾਜੀ ਸੇਮ ਲੱਭ ਗਿਆ ਜੇ, ਲੱਖ ਰੁਪਇਆ ਇਨਾਮ ਦੇਵਾਂਗਾ, ਓਪਨ ਚੈਲੰਜ। ਲਓ, ਠੀਕ ਹੈ, ਸਕਰੀਨਸ਼ਾਟ ਲੈਣਾ ਤੇ ਮੇਲਾ ਲੁੱਟ ਲੈਣਾ। ਵਾਓ, ਪ੍ਰਿੰਟ ਚੈੱਕ ਕਰੋ ਤੁਸੀਂ, ਸੋਹਣੇ ਸੋਹਣੇ, ਚੰਗੇ ਚੰਗੇ, ਪਿਆਰੇ ਪਿਆਰੇ, ਬਤਾਊਂ ਭਰਵੇਂ ਮਿੱਠੇ ਚੌਲ ਵਾਲੇ ਪ੍ਰਿੰਟ ਸਾਡੇ ਕੋਲੋਂ ਲਓ। ਵਾਹ ਜੀ, ਵਾਹ ਜੀ। ਪ੍ਰਾਈਸ ਇੱਕ ਹਜ਼ਾਰ ਦਾ ਇੱਕ ਸੂਟ ਆ। ਪ੍ਰਿੰਟ ਵੇਖਿਓ, ਓਏ ਹੋਏ ਹੋਏ, ਵਾਹ ਜੀ। ਪਿਓਰ ਰੰਗ ਰਸੀਆ cotton digital, best ever prints. Oh my God, ਇਹ ਰੀਅਲ ਚ ਦੇਖੋਗੇ ਨਾ ਤੇ ਲਾਈਵ ਤੋਂ ਵੀ ਸੋਹਣਾ ਜੀ। ਲਓ ਜੀ, ਸੱਤਵੀਂ ਵਾਰ ਰਿਪੀਟ ਤੇ ਇਹ ਪ੍ਰਿੰਟ, ਸੱਤਵੀਂ ਵਾਰ ਰਿਪੀਟ ਤੇ। ਇਹ ਵੀ ਚੌਥੀ ਪੰਜਵੀਂ ਵਾਰ ਰਿਪੀਟ ਤੇ ਆਇਆ ਪ੍ਰਿੰਟ। ਠੀਕ ਹੈ ਜੀ। ਹੁਣ ਮੰਨ ਲਓ ਹਜ਼ਾਰ ਦਾ ਮੈਂ ਪ੍ਰਿੰਟ ਵੇਚਦਾ ਪਿਆ, ਠੀਕ ਹੈ ਨਾ, ਇੱਕ ਹਜ਼ਾਰ ਰੁਪਏ ਦਾ, ਸਸਤੇ ਦੇ ਜਿੰਨੇ ਮਰਜ਼ੀ ਵੇਚ ਲਈ, ਫਾਇਦਾ ਕੀ ਉਹਦਾ, ਫਾਇਦਾ ਕੀ? ਵਾਓ, ਬਿਊਟੀਫੁਲ। ਚੈੱਕ ਕੀਤੇ ਪ੍ਰਿੰਟ? ਠੀਕ ਹੈ, ਇੱਕ ਪ੍ਰਿੰਟ ਲੱਗਦਾ ਰਹਿ ਗਿਆ, ਦੋ ਪ੍ਰਿੰਟ ਰਹਿ ਗਏ। ਆ ਪ੍ਰਿੰਟ ਆਏ ਨਹੀਂ। ਇੱਧਰ ਵੇਖੋ ਪ੍ਰਿੰਟ, ਠੀਕ ਹੈ, ਓਕੇ ਰਿਪੋਰਟ। ਇੱਕ ਆ ਪ੍ਰਿੰਟ ਨਹੀਂ ਆਇਆ। ਵਾਓ, ਠੀਕ ਹੈ ਬੇਟਾ, ਫਿਰ ਆਪਾਂ ਅੱਜ ਦੇ ਲਾਈਵ 'ਚ ਇਦਾਂ ਹੀ। ਸੋ ਮੇਰੀਆਂ ਭੈਣਾਂ, ਵੱਧ ਤੋਂ ਵੱਧ ਭਰਾ ਨੂੰ ਆਪਣੀਆਂ ਦੁਆਵਾਂ 'ਚ ਯਾਦ ਰੱਖੋ। ਫਿਰ ਹਾਜ਼ਰ ਹੋਵਾਂਗੇ ਸੋਹਣੇ ਸੋਹਣੀ ਚੀਜ਼ਾਂ ਲੈ ਕੇ ਤੁਹਾਡੇ ਲਈ। ਉਹਦੀ ਉਨੀ ਦੇਰ ਲਈ ਰੱਬ ਤੁਹਾਡਾ ਭਲਾ ਕਰੇ ਤੇ ਤੁਹਾਨੂੰ ਬੁਰੀਆਂ ਚੀਜ਼ਾਂ ਤੋਂ ਬਚਾਏ। ਠੀਕ ਹੈ, God bless you, good night, tata.